ਕਰਨ ਸਿੰਘ ਆ ਜੀ ਮੈਂ ਡਾਕਟਰ ਰਜਿੰਦਰ ਸਿੰਘ ਸੀਨੀਅਰ ਵੈਟਰਨਰੀ ਅਫਸਰ ਮੋਗਾ ਪਰ ਅੱਜ ਅਸੀਂ ਲੁਧਿਆਣੇ ਦੇ ਪਿੰਡ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਵਰਮੀ ਦੇ ਵਿੱਚ ਮੌਜੂਦ ਹਾਂ ਜਿੱਥੇ ਇੱਕ ਸਫਲ ਡੇਰੀ ਫਾਰਮਰ ਸਰਦਾਰ ਭਦਰ ਸਿੰਘ ਫੌਜੀ ਜਿਹੜੇ ਐਕਸ ਆਰਮੀ ਨੇ ਉਹਨਾਂ ਨਾਲ ਤੁਹਾਡਾ ਤੁਹਾਨੂੰ ਮਿਲਾਵਾਂਗੇ ਜਿਹੜੇ ਕਿ ਇਸ ਡੇਰੀ ਫਾਰਮਰ ਨੂੰ ਆਪਣੇ ਆਰਮੀ ਦੀ ਸਰਵਿਸ ਤੋਂ ਬਾਅਦ ਇਹਨਾਂ ਨੇ ਸ਼ੁਰੂ ਕੀਤਾ ਤੇ ਹੁਣ ਇਹਦੇ ਵਿੱਚ ਬਲੰਦੀਆਂ ਹਾਸਲ ਕਰ ਰਹੇ ਆ ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ ਸਰਦਾਰ ਬਹਾਦਰ ਸਿੰਘ ਬਰਮੀ ਪਿੰਡ ਦੇ ਵਿੱਚ ਜਿਹੜੇ ਐਕਸ ਆਰਮੀ ਨੇ ਤੇ ਉਹਨਾਂ ਤੋਂ ਆਪਾਂ ਹੁਣ ਜਾਣਕਾਰੀ ਲੈਣੇ ਆ ਵੀ ਉਹਨਾਂ ਕੋਲ ਕਿੰਨੇ ਪਸ਼ੂ ਆ ਫਾਦਰ ਜੀ ਤੁਹਾਡੇ ਕੋਲ ਕਿੰਨੇ ਪਸ਼ੂ ਨੇ ਸਰ ਸਾਹਿਬ ਜੀ ਸਭ ਤੋਂ ਪਹਿਲਾਂ ਕਿ ਮੈਂ ਆਪਣੀ ਜਾਣਕਾਰੀ ਤੁਹਾਨੂੰ ਦੱਸਣੀ ਸ਼ੁਰੂ ਕਰਾਂ ਮੈਂ ਤਹਿਜਲ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਇਸ ਮਕਾਨ ਤੇ ਆਇਆਂ ਦਾ ਜੀ ਆਇਆਂ ਕਰਦਾ ਹਾਂ ਸਾਰਿਆਂ ਨੂੰ ਮੇਰੀ ਤਰਫੋਂ ਸਤਿ ਸ੍ਰੀ ਅਕਾਲ ਜਦ ਮੈਂ 2006 ਦੇ ਵਿੱਚ ਪਹੁੰਚ ਰਿਟਾਇਰਮੈਂਟ ਐਜ ਸੁਵਿਧਾ ਕੰਸਾਈਨ ਆਇਆ ਸੀ 2006 ਦਸੰਬਰ ਦੇ ਵਿੱਚ ਆ ਕੇ ਇੱਕ ਮੱਝ ਗ੍ਰੀਦੀ ਉਸ ਤੋਂ ਬਾਅਦ ਇੱਕ ਤੋਂ ਦੋ ਦੋ ਤੋਂ ਤਿੰਨ ਕਰਦੇ ਕਰਦੇ ਪਰਵਾਰ ਨਾਲ ਲੈ ਕੇ ਚੱਲਣ ਹਵਾਤੇ ਅੱਜ ਤਕਰੀਬਨ 7 ਮੱਝਾਂ ਤੇ 5 ਗਾਇਆਂ ਦੋ ਐ ਪਰ ਇੱਕ ਬਛੀ ਇੱਕ ਝੋਟੀ ਜਿੱਤੋਂ ਇਲਾਵਾ 4 ਬੰਦੇ ਫੱਟੇ ਗੱਡੀਆਂ ਬਾਦ ਵਗੈਰਾ ਹੁਣ ਤੱਕ ਹੋਏ ਨੇ ਇਹਨਾਂ ਦੇ ਨਾਲ ਨਾਲ ਕਈ ਵਾਰ ਕੋਈ ਵੇਚਣ ਵੀ ਪਏ ਨੇ ਵਿੱਚੋਂ ਕਈ ਵਾਰ ਹੋਰ ਲੈਣੇ ਪਏ ਨੇ ਤਕਰੀਬਨ ਹਰ ਵਾਰਲੇ 18 ਤੋਂ 20 ਐਨੀਮਲ ਦੇ ਆਪਣੇ ਕੋਲ ਹਰ ਵਾਰ। ਫਾਜੀ ਸਾਹਿਬ ਹੁਣ ਮਤਲਬ ਤੁਸੀਂ ਆਪ ਸਾਰਾ ਖੁਦ ਕੰਮ ਕਰਦੇ ਹੋ ਤੁਹਾਡੇ ਪਰਿਵਾਰ ਸਾਰਾ ਕੰਮ ਕਰਦਾ ਹਾਂਜੀ ਤੇ ਕੋਈ ਲੇਬਰ ਰੱਖੀ ਆ ਕਿ ਨਹੀਂ? ਨਹੀਂ ਜੀ ਸ਼ੁਰੂ ਤੋਂ ਲੈ ਕੇ ਹੀ ਬੱਚਿਆਂ ਦੀ ਜੋ ਕੁਆਲਿਫਿਕੇਸ਼ਨ ਦੀ ਐਜੂਕੇਸ਼ਨ ਦੀ ਉਹੜੀ ਕਰਦੇ ਜੀ। ਬਾਹਰ ਕਿਸੇ ਕੰਮ ਕਰਨ ਦੇ ਯੋਗ ਨਾ ਹੁਣ ਸਮਝ ਕੇ ਤੇ ਮੈਂ ਇਹਨਾਂ ਨੂੰ ਆਪਣੇ ਆਪ ਵੀ ਨਾਲ ਤੋੜਿਆ ਹੁਣ ਤੱਕ ਸਾਰੇ ਦੇ ਸਾਰੇ ਸੀ ਆਪਣਾ ਕੰਮ ਆਪ ਹੀ ਕਰਦੇ ਹੁਣ ਤੁਸੀਂ ਮਤਲਬ ਸਾਰਾ ਕੰਮ ਪੱਠੇ ਕੁਦਰਨੇ ਪੱਠੇ ਪਾਉਣੇ ਫੀਡ ਪਾਉਣੀ ਫਿਰ ਸਮੇਂ ਸਿਰ ਸ਼ੈੱਡ ਦੀ ਸਫਾਈ ਸਾਰਾ ਕੰਮ ਡੇਰੀ ਫਾਰਮਰ ਦਾ ਬਹੁਤ ਰੋਜ਼ਮਰਾਂ ਦੇ ਬਹੁਤ ਕੰਮ ਹੁੰਦੇ ਆ ਜਿਹੜੇ ਤੁਸੀਂ ਆਪ ਖੁਦ ਕਰਦੇ ਹੋ ਤੇ ਅੰਦਾਜ਼ਾ ਹੁਣ ਕਿੰਨਾ ਦੁੱਧ ਤੁਹਾਡਾ ਗਾਇਆਂ ਦਾ ਕਿੰਨਾ ਮੱਝਾਂ ਦਾ ਦੁੱਧ ਪੈ ਜਾਂਦਾ ਇੱਕ ਦਿਨ ਦਾ ਅੱਜ ਵੀ ਘੜੀ ਜੀ ਜਿਹੜਾ ਸਾਡੇ ਕੋਲ ਗਿਆ ਨੀਅਰ ਅਬਾਟ 90 ਲੀਟਰ 90 ਲੀਟਰ ਗਾਇਆਂ ਦਾ ਔਰ 40 ਪਲੱਸ ਲੀਟਰ ਜਿਹੜਾ ਹੈ ਮੁਫੈਲੋਸ ਕਿਹਾ ਲਗਾ ਮੱਝਾਂ ਦਾ ਹਾਂ ਚੱਲਦਾ ਇਹ ਇਸ ਤੋਂ ਪਹਿਲਾਂ 20 ਦਿਨ ਪਹਿਲਾਂ ਦੋਨੇ ਮਿਲਾ ਕੇ 150 ਲੀਟਰ ਵੀ ਹੋ ਗਿਆ ਸੀ ਜਿਸ ਦੇ ਵਿੱਚ ਇੱਕ ਗਾਂ ਥੋੜਾ ਬਿਮਾਰ ਚੱਲਦੀ ਆ ਫਿਰ ਹੋਰ ਮਾਇਨਸ ਦੇ ਵਿੱਚ ਤੇ ਰੇਟ ਜੇ ਨਾ ਮਿਲ ਜਾਂਦਾ ਮਤਲਬ ਮੱਝਾਂ ਦਾ ਤੇ ਗਾਈਆਂ ਦਾ ਅਲੱਗ-ਅਲੱਗ ਜੇ ਆਪਾਂ ਜਾਣਨਾ ਚਾਹੀਏ ਰੇਟ ਜੀ ਸੀਐਮ ਮਿਲਕਿੰਗ ਦਾ ਕਾਹਦਾ ਮੈਂ तकरीबन ਪੈਣ ਦੇ ਵਿੱਚ ਸਭ ਤੋਂ ਜ਼ਿਆਦਾ ਹੈ ਹੂੰ ਪੈਣ ਦੇ ਵਿੱਚ ਅਗਰ ਸੀ ਕੋਆਪਰੇਟਿਵ ਸੋਸਾਇਟੀ ਤੋਂ ਦੇ ਦਿਆਂ ਤਾਂ 38-39 ਰੁਪਏ ਪਰ ਲੀਟਰ ਲੱਗਦਾ ਪਰ ਮੈਂ ਠੇਕੇ ਤੇ 42 ਰੁਪਏ ਅੰਦਾਜ਼ਾ 40-42 ਰੁਪਏ ਗਾਈਆਂ ਦਾ ਲੱਗ ਜਾਂਦਾ ਤੇ ਮੱਝਾਂ ਦਾ 42 ਰੁਪਏ ਕਿਹਾ ਕੇ ਦੇ ਰਿਹਾ ਤੇ ਮੱਝਾਂ ਦਾ ਮੱਝਾਂ ਦਾ ਜੀ ਐਜ ਪ੍ਰੋਫਿਟ ਆ 8 ਰੁਪਏ 20 ਬਜੇ ਬਾਟਮ ਲੈ ਰਿਹਾ ਹਾਂ ਜਦੋਂ ਇਹ ਡੇਰੀ ਦੀ ਫਾਰਮ ਜਿਹੜੀ ਹੈਗੀ ਆ 70 ਰੁਪਏ 90 ਪੈਸੇ ਕਰਦਾ ਹੂੰ ਉਹ ਤਕਰੀਬਨ ਜੀ ਤਕਰੀਬਨ ਉਹ ਮੇਰਾ 86 ਰੁਪਏ ਹਾਂ 68 70 ਰੁਪਏ ਦੋ ਤਿੰਨ ਦਾ ਲੱਗ ਜਾਂਦਾ ਮਤਲਬ ਇੱਥੋਂ ਸਾਨੂੰ ਇਹ ਦੇਖਣ ਨੂੰ ਮਿਲਦਾ ਵੀ ਜੇ ਅਸੀਂ ਕਿਉਂਕਿ ਡੇਰੀ ਫਾਰਮ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਲੇਬਰ ਦੀ ਜੇ ਤੁਸੀਂ ਉਹ ਕੰਮ ਆਪ ਕਰ ਰਹੇ ਹੋ ਦੇਖੋ ਤੁਹਾਨੂੰ ਲੇਬਰ ਦੇ ਜਿਹੜੇ ਆਪਾਂ ਤਨਖਾਹ ਜਿਹੜੀ ਸੀ ਉਹ ਵੀ ਬਚ ਗਈ ਬਾਕੀ ਜਿਹੜਾ ਕੋਈ ਖੇਤੀ ਦਾ ਕੰਮ ਹੋਵੇ ਜਾਂ ਕੋਈ ਡੇਰੀ ਦਾ ਕੰਮ ਹੋਵੇ ਇਹਦੇ ਵਿੱਚ ਜੇ ਮਾਲਕ ਦੀ ਦੇਖਰੇਖ ਨਹੀਂ ਹੈਗੀ ਫਿਰ ਕੰਮੇ ਤੁਹਾਨੂੰ ਕੁਝ ਨਹੀਂ ਦਿੰਦੇ ਸੋ ਮੇਰਾ ਕਹਿਣ ਤੋਂ ਭਾਵੇਂ ਆ ਵੀ ਜੇ ਇਹਨਾਂ ਨੇ ਦੋਵੇਂ ਚੀਜ਼ਾਂ ਲੇਬਰ ਵੀ ਆਪਦੇ ਹੱਥ ਲੈ ਲਈ ਤੇ ਨਿਗਰਾਨੀ ਦਾ ਫਿਰ ਰਹਿਣੀ ਹੈ ਜਦੋਂ ਆਪ ਤੁਸੀਂ ਵਿੱਚ ਰਹਿਣਾ ਇਸ ਕਰਕੇ ਇਹ ਆਪਦੇ ਇਸ ਵੈਂਚਰ ਦੇ ਵਿੱਚ ਇਸ ਕੰਮ ਦੇ ਵਿੱਚ ਕਾਮਯਾਬ ਹੋਏ ਆ ਤੇ ਨਾਲ ਦੀ ਨਾਲ ਇਹ ਪਸ਼ੂ ਪਾਲਣ ਵਿਭਾਗ ਸਾਡਾ ਜਿਹੜਾ ਪੰਜਾਬ ਆ ਉਹਦੇ ਨਾਲ ਵੀ ਬਹੁਤ ਰਾਤਾਂ ਰੱਖਦੇ ਆ ਤੇ ਇਹਨਾਂ ਨੇ ਸੈਚ ਦੇ ਸੀਮਨ ਭਰਾਇਆ ਹੋਇਆ ਤੇ ਬੱਚੀਆਂ ਬਹੁਤ ਸੌਂਫ ਨਾਲ ਪਾਲਦੇ ਆ ਤੇ ਜੇ ਕੋਈ ਸਮੱਸਿਆ ਆ ਜੇ ਪਸ਼ੂ ਪਾਲਣ ਵਿਭਾਗ ਤੋਂ ਉਹਦੀ ਨਿਗਰਾਨੀ ਉਹਦੀ ਉਹਦੀ ਦਵਾਈ ਬੂਟੀ ਵੀ ਕਰਵਾਉਂਦੇ ਆ ਤੇ ਇਸ ਕਰਕੇ ਜਿਹੜਾ ਆਪਾਂ ਅੰਤ ਦੇ ਵਿੱਚ ਇਹੀ ਸਿੱਟੇ ਦੇ ਪਹੁੰਚਾਂਗੇ ਵੀ ਡੇਰੀ ਫਾਰਮਿੰਗ ਦੇ ਤੰਦੇ ਦੇ ਵਿੱਚ ਤੁਹਾਨੂੰ ਕਮਾਈ ਮਿਲਦੀ ਆ ਪਰ ਜੇਕਰ ਤੁਸੀਂ ਆਪ ਦੇ ਹੱਥੀਂ ਆਪ ਕੰਮ ਕਰੋ ਤੁਹਾਡੇ ਕੋਲੇ ਹਰਾਚਾਰ ਆਪ ਦੇ ਕੋਲੇ ਹੋਵੇ ਇਹਨਾਂ ਦੇ ਨਾਲ ਦੀ ਨਾਲ ਹਰੇਚਾਰਾ ਆਪ ਬੀਜਿਆ ਹੋਇਆ ਤੇ ਤੂੜੀ ਇਹਨਾਂ ਦੇ ਘਰ ਦੀ ਹੁੰਦੀ ਆ ਤੇ ਜਿਹੜਾ ਗੋਬਰ ਗੈਸ ਪਲਾਂਟ ਵੀ ਲਾਇਆ ਤੇ ਜਿਹੜਾ ਸਾਡੀ ਐਲਪੀਜੀ ਸਿਲੰਡਰ ਦਾ ਖਰਚਾ ਉਹ ਵੀ ਬਚਾ ਲੈਂਦੇ ਆ ਸੋ ਮੇਰਾ ਕਹਿਣ ਤੋਂ ਭਾਵੇਂ ਇਹ ਡਾਈਵਰਸੀਫਿਕੇਸ਼ਨ ਦਾ ਇੱਕ ਬਹੁਤ ਵਧੀਆ ਨਮੂਨਾ ਫਾਰਮ ਆ ਤੇ ਜਿਹੜਾ ਪਿੰਡ ਬਰਮੀ ਦੇ ਵਿੱਚ ਜ਼ਿਲ੍ਹਾ ਲੁਧਿਆਣਾ ਪੰਜਾਬ ਦੇ ਵਿੱਚ ਹੈ ਤੇ ਇਹ ਇਸੇ ਕਰਕੇ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ ਕਿਉਂਕਿ ਜਿਹੜੇ ਨਵੇਂ ਮੁੰਡੇ ਆ ਜਿਹੜੇ ਇਸ ਕੰਮ ਨੂੰ ਸ਼ੁਰੂ ਕਰਨਾ ਚਾਹੁੰਦੇ ਆ ਉਹਨਾਂ ਨੂੰ ਇਹ ਗੱਲ ਦਿਮਾਗ 'ਚ ਜਰੂਰ ਰੱਖਣੀ ਪਊਗੀ ਵੀ ਜਿਹੜਾ ਕੰਮ ਤੁਸੀਂ ਆਪ ਕਰਨਾ ਆਪ ਦੀ ਨਿਗਰਾਨੀ ਹੇਠ ਕਰਾਉਣਾ ਤੇ ਨਾਲ ਦੀ ਨਾਲ ਜਿਹੜੇ ਆ ਤੁਹਾਨੂੰ ਸਲਾਹ مشورہ ਪਨਪਾਲਣ ਵਿਭਾਗ ਤੋਂ ਲੈਂਦੇ ਰਹਿਣਾ ਚਾਹੀਦਾ ਯੂਨੀਵਰਸਿਟੀ ਗਡਵਾਸੂ ਯੂਨੀਵਰਸਿਟੀ ਆਪਣੀ ਉਨ੍ਹਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਨਾਲ ਵਿਗਿਆਨਿਕ ਢੰਗ ਨਾਲ ਆਪਾਂ ਨੂੰ ਜੇ ਕਰਾਂਗੇ ਤੇ ਤਾਂ ਜਰੂਰ ਲਾਭਵੰਦ ਹੋਵਾਂਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹੋਵਾਂਗਾ ਧੰਨਵਾਦ